ਤੁਹਾਡੇ ਚੋਂ ਜਿਹੜੇ ਬੰਦੇ ਨੇ ਨਾ ਮਾਂ ਦੀ ਜਾਂ ਭੈਣ ਦੀ ਅੱਜ ਤੱਕ ਗਾਲ ਨਹੀਂ ਕੱਢੀ, ਉਹ ਬੰਦਾ ਗੁਰਦਾਸ ਮਾਨ ਤੇ ਸਵਾਲ ਜ਼ਰੂਰ ਚੱਕੋ ਤੇ ਉਂਗਲ ਵੀ ਜ਼ਰੂਰ ਚੱਕੋ। ਤੇ ਜਿਹੜਾ ਮਾਂ ਦੀ ਗਾਲ ਸੁਣ ਕੇ ਚੁੱਪ ਕਰਨ ਦਾ ਵੀ ਮਾਦਾ ਰੱਖਦਾ, ਉਹ ਗੁਰਦਾਸ ਮਾਨ ਤੇ ਸਵਾਲ ਜ਼ਰੂਰ ਕਰਿਓ ਤੇ ਉਂਗਲ ਜ਼ਰੂਰ ਚੱਕਿਓ ਉਹਦੇ ਤੇ, ਕਿਉਂਕਿ ਮਾਂ ਦੀ ਗਾਲ ਸੁਣ ਕੇ ਉਹ ਚੁੱਪ ਨਹੀਂ ਕੀਤਾ, ਉਹ ਇਹ ਗੱਲ ਕਹਿ ਰਿਹਾ। ਤੇ ਜਿਹੜੇ ਅੱਜ ਉਹਦਾ ਵਿਰੋਧ ਕਰਨ ਵਾਲੇ ਬੰਦੇ ਆ ਨਾ, ਉਹਦੇ ਖਿਲਾਫ ਖੜੇ ਆ, ਉਹ ਕਹਿੰਦੇ ਜੀ ਮਾਂ ਦੀ ਗਾਲ ਅਸੀਂ ਤਾਂ ਸੁਣਿਆ ਨਹੀਂ ਕਿਸੇ ਨੇ ਕੱਢੀ, ਕਿਉਂਕਿ ਸਾਨੂੰ ਉਹੀ ਸੁਣਾਈ ਦਿੰਦਾ ਜਿਹੜਾ ਸਾਨੂੰ ਦਿਖਾਈ ਦਿੰਦਾ। ਠੀਕ ਹੈ, ਬਹੁਤ ਕੁਝ ਸੀ। ਇੱਕ ਬੰਦਾ ਜਿਹੜਾ ਸਾਰੀ ਉਮਰ ਮਾਂ ਬੋਲੀ ਦੇ ਵਾਸਤੇ, ਠੀਕ ਹੈ ਨਾ, ਮੈਂ ਕਹਿੰਦਾ ਡਾਊਨ ਟੂ ਅਰਥ ਜਿੰਨਾ ਉਹ ਬੰਦਾ ਵਿਛਿਆ ਰਿਹਾ, ਉਹ ਸਾਰੇ ਲੋਕ ਜਾਣਦੇ ਆ ਤੇ ਉਹਨੂੰ ਪਿਆਰ ਕਰਨ ਵਾਲੇ ਲੋਕ ਵੀ ਜਾਣਦੇ ਆ। ਪਰ ਮਸਲਾ ਇਹ ਆ ਵੀ ਜਿਹੜੀ ਉਹਦੀ ਆਡੀਅੰਸ ਆ ਨਾ, ਉਹ ਸੋਬਰ ਆ। ਤੇ ਦੂਜੀ ਗੱਲ, ਗੁਰਦਾਸ ਮਾਨ ਆਪ ਖੁਦ ਇੱਕ ਸਾਊ ਕਲਾਕਾਰ ਆ, ਤੇ ਜੇ ਹੁੰਦਾ ਬੱਬੂ ਮਾਨ ਤੇ ਬੱਬੂ ਮਾਨ ਦੇ ਹੁੰਦੇ ਫੈਨ। ਬੱਬੂ ਮਾਨ ਨੇ ਵੀ ਕੋਈ ਧਾਰਮਿਕ ਗਾਣੇ ਨਹੀਂ ਗਾਏ, ਤੇ ਜਿੱਥੋਂ ਤੱਕ ਉਹ ਪਹੁੰਚਿਆ ਤੇ ਜਿਹੜਾ ਕੁਝ ਉਹਨੇ ਗਾਇਆ ਉਹ ਤੁਸੀਂ ਸਾਰੇ ਬਿਹਤਰ ਜਾਣਦੇ ਹੋ। ਉਹਤੇ ਕੋਈ ਬੋਲ ਕੇ ਦਿਖਾਓ, ਕਿਉਂਕਿ ਅਗਲੇ ਦੀ ਫੈਨ ਫੋਲੋਇੰਗ ਉਹੋ ਜਿਹੀ ਹੈਗੀ ਆ, ਤੁਹਾਡੇ ਵਰਗੇ ਨੂੰ ਗੱਲ ਨਹੀਂ ਕਰਨ ਦਿੰਦਾ। ਅਸਲ ਦੇ ਵਿੱਚ ਨਾ ਚਾਚੇ ਬਘੇਲੇ ਵਰਗੇ ਲੋਕਾਂ ਤੋਂ ਲੋਟ ਆਉਂਦੇ ਆ, ਜਿਹੜੇ ਬੰਦੇ ਮਾਂ ਬੋਲੀ ਦੇ ਸੇਵਾਦਾਰ ਕਹਾਉਂਦੇ ਆ ਆਪਦੇ ਆਪ ਨੂੰ ਤੇ ਮਾਂ ਭੈਣ ਦੀ ਗੱਲ ਤੇ ਛੇਤੀ ਆ ਜਾਂਦੇ ਆ ਤੇ ਸਵਾਲ ਖੜਾ ਕਰਦੇ ਆ। ਗੁਰਦਾਸ ਮਾਨ ਦੇ ਸਟੇਜ ਤੋਂ ਬੋਲੀ ਗਈ ਗਲਤ ਸ਼ਬਦਾਵਲੀ ਦੀ, ਅਸੀਂ ਉਹਦੇ ਵਿਰੋਧੀ ਹੈਗੇ ਆ। ਪਰ ਮੈਂ ਕਹਿਣਾ ਹੁਣ ਕੀ ਆ, ਮਾਫੀ ਵੀ ਮੰਗ ਲਈ, ਕੰਨ ਫੜ ਕੇ ਵੀ ਮੰਗ ਲਈ, ਅੱਗੇ ਜੀ ਮਾਫੀ ਹੁਣ ਕਿਉਂ ਮੰਗੀ, ਐ ਨਹੀਂ ਮੰਗੀ, ਫਲਾਨਾ ਨਹੀਂ ਮੰਗੀ। ਓਏ ਪਹਿਲਾਂ ਉਹਦੀ ਕੀਤੀ ਵੀ ਸਾਰੇ ਯਾਦ ਕਰ ਲਿਓ। ਤੇ ਜਿਹੜੇ ਚੁੱਪ ਕਰਦੇ ਉਹਦੇ ਸਾਊ ਫੋਲੋਅਰ ਹੈਗੇ ਆ, ਕਿਉਂਕਿ ਗੁਰਦਾਸ ਮਾਨ ਨੇ ਕਦੇ ਕਿਸੇ ਨੂੰ ਗਲਤ ਸ਼ਬਦਾਵਲੀ ਅੱਜ ਤੱਕ ਬੋਲੀ ਨਹੀਂ ਸੀ, ਉਹਦੇ ਮੂੰਹੋਂ ਬਰਦਾਸ਼ਤ ਕਰਨੀ ਬੜੀ ਔਖੀ ਲੱਗਦੀ ਸੀ ਸਾਰਿਆਂ ਨੂੰ। ਇਸੇ ਕਰਕੇ ਹਰੇਕ ਦਾ ਦਿਲ ਦੁਖਿਆ ਸੀ, ਉਹਦੇ ਫੈਨ ਜਿਹੜੇ ਸੀਗੇ ਉਹਨਾਂ ਦਾ ਵੀ ਦਿਲ ਦੁਖੀ ਹੋਇਆ ਸੀ। ਤੇ ਹੋਰ ਜਿਹੜੇ ਕੀ ਆ ਉਹਦੇ ਨਾਲ ਵਿਵਾਦ ਜੁੜੇ ਹੋਏ ਆ, ਉਹਨਾਂ ਸਾਰੇ ਵਿਵਾਦਾਂ ਦੀ ਜੇ ਆਪਾਂ ਗੱਲ ਕਰ ਲਈਏ, ਠੀਕ ਹੈ, ਅਸੀਂ ਕਿਸੇ ਗੱਲ ਨੂੰ ਜਸਟੀਫਾਈ ਨਹੀਂ ਕਰਦੇ। ਜੇ ਉਹ ਕੀ ਆ ਮਹੰਤ ਦੇ ਕੀ ਆ ਉੱਥੇ ਜਾਂਦਾ, ਕਿਸੇ ਬੂਬਣੇ ਦੇ ਮਾਰੇ ਡੇਰੇ ਤੇ ਜਾਂਦਾ ਜਾਂ ਮੰਨ ਲਓ ਨਕੋ ਨਕੋਦਰ ਡੇਰੇ ਤੇ ਜਾਂਦਾ, ਅਸੀਂ ਉਹਨੂੰ ਜਸਟੀਫਾਈ ਨਹੀਂ ਕਰਦੇ। ਪਰ ਉਹ ਬੰਦੇ ਦੀ ਉੱਥੇ ਸ਼ਰਧਾ ਸ਼ਰਧਾ ਪੱਥਰ ਦੇ ਵਿੱਚੋਂ ਵੀ ਰੱਬ ਪਾ ਲੈਂਦੇ ਆ, ਕਹਿੰਦੇ ਧੰਨੇ ਭਗਤ ਵਰਗੇ। ਅਗਲੇ ਦੀ ਸ਼ਰਧਾ ਕਿਉਂ ਆ? ਕਿਉਂਕਿ ਜਦੋਂ ਉਹ ਕੀ ਆ ਉਸੇ ਡੇਰੇ ਨੂੰ ਜਾਂਦੇ ਦੇ ਰਸਤੇ 'ਚ ਐਕਸੀਡੈਂਟ ਹੁੰਦਾ ਨਾ, ਤੇ ਨਾਲ ਦਾ ਡਰਾਈਵਰ ਮਰ ਜਾਂਦਾ, ਤੇ ਅੱਜ ਤੱਕ ਕਹਿੰਦਾ ਡਰਾਈਵਰ ਨੇ ਮੈਨੂੰ ਕਦੇ ਟੋਕਿਆ ਨਹੀਂ ਸੀ, ਤੇ ਉਸ ਦਿਨ ਮੈਨੂੰ ਕਿਹਾ ਸੀ ਵੀ ਤੁਸੀਂ ਬੈਲਟ ਲਾ ਲਓ, ਤੇ ਬੈਲਟ ਤੇਜਿੰਦਰ ਨਾਂ ਦਾ ਜਿਹੜਾ ਡਰਾਈਵਰ ਸੀ ਜਿਹੜਾ ਉਹਦੇ ਨਾਲ ਬੈਠਾ ਕੀ ਆ ਮਰ ਜਾਂਦਾ, ਜਿਹਦੇ ਵਾਸਤੇ ਫਿਰ ਉਹਨੇ ਗਾਣਾ ਲਿਖਿਆ ਸੀ ਬੈਠੀ ਸਾਡੇ ਨਾਲ ਸਵਾਰੀ ਉਤਰ ਗਈ। ਉਸੇ ਨਕੋਦਰ ਡੇਰੇ ਨੂੰ ਜਾਂਦਾ ਸੀ, ਤੇ ਨਕੋਦਰ ਡੇਰੇ 'ਚ ਹੋ ਸਕਦਾ ਕੋਈ ਮੰਨਤ ਪੂਰੀ ਹੋ ਗਈ ਹੁੰਦ ਮਾ ਕੇ ਹੋ ਗਈ ਹੋਵੇ ਅਗਲੇ ਦੀ, ਉਹਦੀ ਉੱਥੇ ਆਸਥਾ ਹੋ ਸਕਦੀ ਆ। ਅਸੀਂ ਆਪ ਕਹਿੰਦੇ ਆ ਕਿ ਚਿਲਮਾ ਸੂਟੇ ਪੀਣ ਵਾਲਾ, ਠੀਕ ਹੈ ਨਾ, ਜਿਹੜਾ ਬੰਦਾ ਉੱਥੇ ਬੈਠਾ ਸੀ ਉਹਦੇ ਕੀ ਆ ਸਾਰੇ ਲੋਕ ਹੀ ਵਿਰੋਧੀ ਨੇ। ਪਰ ਮੈਂ ਕਹਿੰਦਾ ਗੁਰਦਾਸ ਮਾਨ ਨੇ ਜੋ ਲਿਖਿਆ ਤੇ ਜੋ ਗਾਇਆ, ਉਹਦੇ ਵਿੱਚ ਨੌਜਵਾਨਾਂ ਨੂੰ ਉਹਨੇ ਸੰਦੇਸ਼ ਜਿਹੜਾ ਦਿੱਤਾ, ਠੀਕ ਹੈ। ਉਸੇ ਗੁਰਦਾਸ ਮਾਨ ਨੇ ਕਿਹਾ ਸੀ, ਕਹਿੰਦਾ ਅੰਬਰ ਬੇਲ ਨਹੀਂ ਸੁੱਟੀ ਦੀ ਬਲਿਹਾਰੇ ਬੂਟੇ ਤੇ, ਪੁੱਤ ਕਦੇ ਨਸ਼ੇ ਨਾ ਲਾਈਏ ਕਿਸੇ ਦਾ ਸੁਲਫੇ ਸੂਟੇ ਤੇ, ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾ ਲਾਉਂਦੇ ਨੇ, ਤੇ ਦੁੱਧ ਪੁੱਤ ਗੁਰਦਾਸ ਸਿਆਂ ਰਖਵਾਲੀ ਚਾਹੁੰਦੇ ਨੇ। ਪੇਰੈਂਟਿੰਗ ਦਾ ਵੀ ਸਬਕ ਦਿੱਤਾ ਸੀ।
ਤੇ ਗੁਰਦਾਸ ਮਾਨ ਦੇ ਜਿਹੜੇ ਸਭ ਤੋਂ ਵੱਧ ਸਵਾਲ ਖੜੇ ਕੀਤੇ ਜਾਂਦੇ ਨਾ, ਉਹਦਾ ਇੱਕ ਗਾਣਾ ਜਿਹਦੇ ਵਿੱਚ ਇਹ ਕਿਹਾ ਜਾਂਦਾ, ਜਿਹਦੇ ਵਿੱਚ ਕਿਹਾ ਸੀ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ, ਜਿਹਦੇ ਵਿੱਚ ਕੀ ਆ ਬੜੇ ਬੰਦੇ ਨੇ ਕਹਿੰਦੇ ਜੀ ਧੋਤੀ ਪੋਥੀ ਛੱਡਣ ਨੂੰ ਗੱਲ ਕੀਤੀ ਗਈ ਸੀ, ਪਰ ਉਹ ਬੰਦੇ ਦਾ ਪੂਰਾ ਗਾਣਾ ਸੁਣ ਲਿਓ, ਨੌਂ ਮਿੰਟ ਦਾ ਗਾਣਾ, ਤੇ ਨਵੀਂ ਤੇ ਪੁਰਾਣੀ ਪੀੜ੍ਹੀ ਦਾ ਜਨਰੇਸ਼ਨ ਦਾ ਇੱਕ ਗੈਪ ਦਿਖਾਇਆ ਸੀ ਤੇ ਉਹਨਾਂ ਦੀ ਸੋਚ ਦਾ ਪੱਖ ਪੇਸ਼ ਕੀਤਾ ਸੀ। ਤੇ ਜਿਹੜੀ ਉਹ ਗੱਲ ਉਹ ਗੱਲ ਕਰ ਰਿਹਾ ਸੀ, ਉਹ ਨੌਜਵਾਨ ਪੀੜ੍ਹੀ ਅੱਜ ਸਾਨੂੰ ਬੋਲ ਰਹੀ ਆ। ਕਿੰਨਾ ਕੁ ਅਸੀਂ ਧਰਮ ਦਾ ਪ੍ਰਚਾਰ ਕਰ ਲਿਆ ਤੇ ਉਹ ਪੀੜ੍ਹੀ ਬੋਲਦੀ ਆ ਇਹ ਸਾਨੂੰ, ਠੀਕ ਹੈ ਨਾ, ਵੀ ਪਾਠ ਪੂਜਾ ਕਰਨ ਨਾਲੋਂ ਦਿਲ ਸਾਫ਼ ਹੋਣਾ ਚਾਹੀਦਾ। ਤੇ ਇਹੀ ਗੱਲ ਕੀ ਹੈ, ਜਿਹੜੀ ਉਹਦੀ ਵਰਡਿੰਗ ਸੀ ਨਾ, ਪੂਰਾ ਗਾਣਾ ਜੇ ਸੁਣੋਗੇ ਨੌਂ ਮਿੰਟ ਦਾ ਜਿਹੜਾ ਗਾਣਾ, ਤੁਹਾਨੂੰ ਫੇਰ ਸਮਝ ਆਊਗੀ। ਉਸੇ ਕਰਕੇ ਉਹ ਕਹਿੰਦਾ ਕਹਿੰਦਾ ਮਾਂ ਪਿਓ ਸੁਬਾਹ ਸਵੇਰੇ ਸ਼ਾਮੀ ਕਰਦੇ ਪੂਜਾ ਪਾਠ, ਪਰ ਅੱਜ ਕੱਲ੍ਹ ਦੇ ਮੁੰਡੇ ਆਖਣ ਆਖਣ ਇਹੋ ਬਾਤ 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 ਕੀ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਇਹ ਸਾਡੀ ਜਨਰੇਸ਼ਨ ਕਹਿ ਰਹੀ ਆ, ਕਿਉਂਕਿ ਅਸੀਂ ਗੁਰਬਾਣੀ ਦਾ ਅੱਜ ਤੱਕ ਅਰਥ ਸਮਝਾ ਨਹੀਂ ਸਕੇ। ਤੇ ਉਸੇ ਗੁਰੂ ਦਾ, ਠੀਕ ਹੈ, ਜਿਹੜੀ ਉਸਤਤ ਦੇ ਵਿੱਚ ਗੁਰਦਾਸ ਮਾਨ ਨਹੀਂ ਗਾਇਆ, ਠੀਕ ਹੈ, ਅਸੀਂ ਅਵੇਸਲੇ ਹੋਏ ਬੈਠੇ ਸੀ, ਪਰ ਉਹਨੇ ਗੱਲ ਕੀ ਆ ਦਿਮਾਗਾਂ 'ਚ ਬਿਠਾਤੀ ਉਹਦੇ ਇੱਕ ਗਾਣੇ ਨੇ। ਕੀ ਕਹਿੰਦਾ, ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਕੀ ਆ ਬਾਪ ਵਾਰਿਆ, ਸੱਤਵਾਂ ਆਪ ਵਾਰਿਆ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਉਹ ਗੁਰੂ ਦੀ ਉਸਤਤ 'ਚ ਵੀ ਉਸੇ ਨੇ ਗਾਇਆ ਸੀ। ਜੋ ਉਹਨੇ ਸ਼ਬਦਾਵਲੀ ਮਾ ਕੇ ਸਾਡੇ ਗੁਰੂ ਸਾਹਿਬ ਵਾਸਤੇ ਗਾਈ ਆ ਨਾ, ਜੇ ਜਿੱਥੇ ਲੰਗਰ ਲੱਗਦੇ ਆ, ਹੋਰ ਲੱਗਦੇ ਆ, ਫਿਰ ਉੱਥੇ ਗਾਣੇ ਵੀ ਇਹ ਸੁਣਿਆ ਜਾਂਦਾ। ਉਸੇ ਨੇ ਕੀ ਆ ਔਰਤ ਦੇ ਹੱਕ ਦੇ ਵਿੱਚ ਕੁੜੀਏ ਕਿਸਮਤ ਪੁੜੀਏ ਲਿਖਿਆ, ਤੇ ਹਿੰਦੂਆਂ ਦੇ ਜਮਾ ਕੇ ਕੀ ਆ ਉਸੇ ਵਿੱਚ ਕੁਐਸਚਨ ਖੜਾ ਕੀਤਾ ਰਾਮ ਤੇ, ਕੋਈ ਛੋਟੀ ਗੱਲ ਨਹੀਂ, ਕਹਿੰਦੇ ਜੀ ਬੋਲਿਆ ਕਦੋਂ ਆ ਲੀ ਮਾ ਕੇ ਲੀਹ ਤੋਂ ਹਟ ਕੇ। ਉਸੇ ਵਿੱਚ ਉਹਨੇ ਆਖਿਆ ਸੀ ਇੱਕ ਧੋਬੀ ਲਈ ਸੀਤਾ ਮਾਂ ਨੂੰ ਰਾਮ ਵਿਸਾਰ ਗਏ, ਸਵਾਲ ਖੜਾ ਕੀਤਾ ਸੀ ਰਾਮ ਦੇ ਉੱਤੇ, ਠੀਕ ਹੈ, ਵੀ ਔਰਤ ਦਾ ਦਰਜਾ ਕੀ ਹੈ ਹਮੇਸ਼ਾ ਮੁੱਢ ਕਦੀਮ ਤੋਂ ਕਿਵੇਂ ਕੀ ਹੈ ਨੀਵਾਂ ਕੀਤਾ ਗਿਆ। ਇਸੇ ਵਾਸਤੇ ਉਹਨੇ ਕੀ ਹੈ ਇੱਕ ਕਿੱਸਾ ਕਾਰਾਂ ਨੇ ਜਿਹੜਾ ਲਿਖਿਆ, ਸਾਹਿਬਾਂ ਦਾ ਪੱਖ ਲਿਆ ਸੀ ਉਹਨੇ, ਕਹਿੰਦੇ ਚਾਰ ਭਰਾ ਇੱਕ ਮਿਰਜ਼ਾ ਬਾਕੀ ਕਿੱਸਾਕਾਰਾਂ ਨੇ, ਕੱਲੀ ਸਾਹਿਬਾ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ, ਕਵੀਆਂ ਦੀ ਇਸ ਗਲਤੀ ਨੂੰ ਮੈਂ ਕਿਵੇਂ ਸੁਧਾਰ ਦਿਆਂ, ਕਿਉਂਕਿ ਸਾਰੇ ਜਾਣਦੇ ਆ। ਹੁਣ ਅਸੀਂ ਕਿੱਸੇ ਦੇ ਵਿੱਚ ਰੂਪ 'ਚ ਹੀ ਲੜ ਗਏ, ਜੇ ਉਹ ਆਵਦੇ ਭਰਾ ਮਰਵਾ ਦਿੰਦੀ, ਠੀਕ ਹੈ, ਮੈਂ ਕਿਹਾ ਭਰਾ ਤਾਂ ਮੈਂ ਕਿਹਾ ਉਹ ਕਰ ਲੈਂਦੀ, ਫਿਰ ਕੋਈ ਸਹੀ ਸੀ ਜੇ ਆਪਦੇ ਯਾਰ ਤੋਂ ਭਰਾ ਮਰਵਾਉਂਦੀ, ਉੱਥੇ ਫਿਰ ਕੀ ਆ ਸਾਹਿਬਾ ਫਿਰ ਵੀ ਮਾੜੀ ਬਣਨੀ ਸੀ। ਰੌਲਾ ਇਹ ਆ ਵੀ ਗੁਰਦਾਸ ਮਾਨ ਵੀ ਉਹੀ ਭੇਟ ਚੜਿਆ, ਦੋਨਾਂ ਪਾਸੇ ਹੀ ਮਰਦਾ, ਠੀਕ ਹੈ ਨਾ। ਅੱਜ ਦੇ ਦੌਰ ਦੇ ਵਿੱਚ ਜਿਹੜੇ ਸਿੰਗਰ ਹੋਏ ਆ ਨਾ, ਜਿਵੇਂ ਮੈਂ ਕਹਿਣਾ ਵੀ ਚਾਚੇ ਬਘੇਲੇ ਵਰਗੇ ਜਿਹੜੇ ਕੀ ਆ ਮੂਹਰੋਂ ਗਾਲ ਦਾ ਜਵਾਬ ਗਾਲ 'ਚ ਦੇਣਾ ਜਾਣਦੇ ਆ ਨਾ, ਉਸੇ ਤੋਂ ਲੋਟ ਆਉਂਦੇ ਆ ਜਿਹੜੇ ਗਾਲਾਂ ਦੇਣ ਵਾਲੇ ਨੇ, ਤੇ ਆਪਦੇ ਆਪ ਨੂੰ ਕਹਿੰਦੇ ਆ ਕਿ ਮਾਂ ਬੋਲੀ ਦੇ ਰਖਵਾਲੇ ਹੀ ਅਸੀਂ ਹੈਗੇ ਆ। ਤੇ ਉਹ ਮਾਂ ਬੋਲੀ ਦਾ ਕੀ ਹੈ ਕਪੂਤ ਆ, ਜਿਹੜੇ ਬੰਦੇ ਨੇ ਲਿਖਿਆ ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਆ, ਫਿੱਕੀ ਪੈ ਗਈ ਚਿਹਰੇ ਦੀ ਨਹਾਰ। ਉਹ ਬੰਦੇ ਦਾ ਜਿਹੜਾ ਉਹ ਗਾਣੇ ਦੇ ਵਿੱਚ ਜਿਹੜਾ ਮਾਂ ਬੋਲੀ ਨੂੰ ਉਹਨੇ ਸਤਿਕਾਰ ਤੇ ਅਦਬ ਜਿਹੜਾ ਕੀ ਹੈ ਦਿੱਤਾ, ਠੀਕ ਹੈ ਨਾ, ਤਾਂ ਆਪ ਕਹਿੰਦਾ ਕਿ ਮੈਨੂੰ ਜਿਹੜਾ ਸਤਿਕਾਰ ਤੇ ਜਿੰਨਾ ਕੁਝ ਮਿਲਿਆ ਇਹ ਮਾਂ ਬੋਲੀ ਨੇ ਦਿੱਤਾ। ਉਹ ਮਾਂ ਬੋਲੀ ਦਾ ਕਦੇ ਠੇਕੇਦਾਰ ਨਹੀਂ ਬਣਿਆ, ਪਰ ਜਿਹੜੇ ਠੇਕੇਦਾਰ ਮਾਂ ਬੋਲੀ ਦੇ ਬਣਦੇ ਆ ਨਾ, ਉਹੀ ਗਾਲ ਤੇ ਬਾਹਲੀ ਛੇਤੀ ਉਤਰਦੇ ਆ। ਕਿਰਤ ਦੇ ਹੱਕ 'ਚ ਜਿਹੜਾ ਉਹਨਾਂ ਗਾਣਾ ਰੋਟੀ ਗਾਇਆ, ਉਹ ਸਾਰੇ ਜਾਣਦੇ ਆ ਕਿ ਰੋਟੀ ਦੇ ਵਿੱਚ ਉਹਨੇ ਕੀ ਬੰਦੇ ਦੀ ਸੋਚ ਨੂੰ ਦੱਸਿਆ ਕਿ ਅਸੀਂ ਕੀ ਆ ਸਾਰਾ ਕੁਝ ਰੋਟੀ ਦੇ ਦੁਆਲੇ ਘੁੰਮ ਕੇ ਗਾਉਣੇ ਆ।
ਤੇ ਉਸੇ ਕੀ ਆ ਬੂਟ ਪਾਲਸ਼ਾਂ ਦੇ ਵਿੱਚ ਕਿਰਤ ਦੀ ਕਦਰ ਦੱਸੀ ਆ, ਜਿਹਦੇ ਤੋਂ ਡਰਦੇ ਸਾਡੇ ਪੁੱਤ ਬਾਹਰਲੇ ਮੁਲਕਾਂ 'ਚ ਭੱਜੀ ਜਾਂਦੇ ਆ। ਤੇ ਉਹਨੇ ਇਹ ਵੀ ਕਿਹਾ ਸੀ, ਠੀਕ ਹੈ, ਵੀ ਆਪਣਾ ਮੁਲਕ ਨਹੀਂ ਭੰਡੀ ਦਾ, ਜਿਹੜੇ ਸਾਡੇ ਬਾਹਰ ਜਾ ਕੇ ਨਾ ਅੱਜ ਕੱਲ੍ਹ ਹਵਾ ਕਰਦੇ ਆ। ਪਰ ਬੂਟ ਪਾਲਸ਼ਾਂ ਦੇ ਗਾਣੇ ਦੇ ਵਿੱਚ ਉਹਨੇ ਕਿਰਤ ਦੀ ਕਦਰ ਦੀ ਵੀ ਗੱਲ ਨਾਲ ਕੀਤੀ ਸੀ, ਜਿਹੜੀ ਕੀ ਇਹ ਕਿਰਤ ਦੀ ਕਦਰ ਅੱਜ ਬਾਹਰਲੇ ਮੁਲਕਾਂ 'ਚ ਜਿੱਥੇ ਸਾਡੇ ਪੁੱਤ ਭੇਜੀ ਜਾਂਦੇ ਆ ਸੀ, ਉਸੇ ਕਿਰਤ ਵਾਸਤੇ ਉਹਨੇ ਕੀ ਆਖਿਆ ਸੀ? ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਮੰਗਤੇ ਨਾਲੋਂ ਕਹਿੰਦਾ ਮਿਹਨਤ ਚੰਗੀ, ਮਿਹਨਤ ਵਿੱਚ ਤੰਦਰੁਸਤੀ, ਮੰਗਣ ਨਾਲੋਂ ਮਰਿਆ ਚੰਗਾ, ਠੀਕ ਹੈ ਨਾ, ਨਾਲ ਸੁਨਾ ਸੁਸਤੀ। ਭੀਖ ਮੰਗਣ ਨੂੰ, ਕਿਉਂਕਿ ਸਾਡੇ ਗੁਰੂ ਦਾ ਫਲਸਫਾ ਹੈਗਾ ਇਹ, ਠੀਕ ਹੈ ਨਾ, ਸਾਡੇ ਤਾਂ ਹੀ ਗੁਰੂ ਘਰਾਂ 'ਚ ਕਹਿੰਦੇ ਮੰਗਤੇ ਨਹੀਂ ਮਿਲਦੇ। ਤੇ ਮੈਂ ਕਹਿੰਦਾ ਵੀ ਜਿਹੜਾ ਉਸ ਬੰਦੇ ਨੇ ਹਰ ਵਿਸ਼ੇ ਦੇ ਉੱਤੇ ਉਹ ਬੰਦੇ ਨੇ ਗਾਇਆ, ਫਿਜ਼ੀਕਲ ਤੌਰ ਤੇ ਫਿੱਟ ਰਹਿਣ ਵਾਸਤੇ ਉਹਨੇ ਕਿਹਾ ਸੀ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ, ਠੀਕ ਹੈ। ਉਸੇ ਵਿੱਚ ਹੀ ਕੀ ਆ ਅੱਗੇ ਉਹਨੇ ਗਾਣਾ ਗਾਇਆ ਸੀ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ, ਉਸ ਗਾਣੇ 'ਚ ਜਿਹੜੇ ਉਹਨੇ ਸ਼ਬਦਾਵਲੀ ਵਰਤੀ ਸੀ ਉਹ ਸੁਣ ਕੇ ਦੇਖਿਓ ਕਿਸ ਤਰੀਕੇ ਨਾਲ ਉਹ ਲੋਕਾਂ ਨੂੰ ਮੋਟੀਵੇਟ ਕਰ ਰਿਹਾ, ਕਿਹਦੇ ਵਿੱਚ ਉਹਨੇ ਮਾ ਕੇ ਨਸ਼ੇ ਨੂੰ ਪ੍ਰਮੋਟ ਕੀਤਾ, ਕਿਹੜੇ ਗਾਣੇ ਦੇ ਵਿੱਚ ਉਹਨੇ ਕੀ ਗਲਤ ਸ਼ਬਦਾਵਲੀ ਵਰਤੀ ਆ। ਹੁਣ ਉਹ ਬੰਦੇ ਨੇ ਇੱਕੋ ਗੱਲ ਕਹੀ ਕਿ ਮੇਰੀ ਮਾਂ ਵਾਸਤੇ ਗਲਤ ਸ਼ਬਦਾਵਲੀ ਜਿਹੜੀ ਵਰਤੀ ਆ। ਹੋਰ ਜਿਹੜੇ ਵੀ ਕਸੂਰ ਕਹਿੰਦੇ ਵੀ ਹਾਂਜੀ ਕੇਪੀਐਸ ਗਿੱਲ ਦੇ ਟਾਈਮ 'ਚ, ਅੱਤਵਾਦ ਦੇ ਟਾਈਮ 'ਚ ਜੀ ਇਹਨਾਂ ਨੂੰ ਵਰਤਿਆ ਗਿਆ, ਫਲਾਨਾ ਕੀਤਾ ਗਿਆ, ਉਹ ਮੈਨੂੰ ਐਂ ਦੱਸ ਦਿਓ ਜਿਹੜੇ ਅੱਜ ਗਾਉਂਦੇ ਇਹਨਾਂ ਨੂੰ ਗਾਹਾਂ ਫੇਰ ਕਹਿ ਦਿਓ ਅੱਜ ਵੀ ਟਾਈਮ ਕੀ ਉਦੋਂ ਮਾੜਾ ਚੱਲੀ ਜਾਂਦਾ। ਅੱਜ ਦਾ ਅੱਤਵਾਦ ਜਿਹੜਾ ਸੋਸ਼ਲ ਮੀਡੀਆ ਤੇ ਫੈਲਾਇਆ ਜਾ ਰਿਹਾ, ਉਸ ਅੱਤਵਾਦ ਤੇ ਸਵਾਲ ਕਿੰਨੇ ਕੁ ਉਠਾਉਂਦੇ ਆ? ਕੰਗਣਾ ਰਣੌਤ ਸ਼ਰੇਆਮ ਤੁਹਾਨੂੰ ਕੀ ਲਾਹਨਤਾਂ ਪਾਉਂਦੀ ਆ। ਤੇ ਖਾਸ ਤੌਰ ਤੇ ਜਿਹੜੇ ਉੱਤੇ ਸਵਾਲ ਖੜੇ ਕਰ ਰਹੇ ਆ ਨਾ, ਠੀਕ ਹੈ, ਕੁਝ ਬੰਦਿਆਂ ਨੇ ਕਿਹਾ ਸੀ ਉਸ ਗੱਲ ਤੇ, ਮੈਂ ਕਹਿੰਦਾ ਵੀ ਉਹਨੂੰ ਗੱਲ ਬੋਲਣੀ ਨਹੀਂ ਬਣਦੀ ਸੀ, ਜਿਹੜਾ ਕਿਹਾ ਸੀਗਾ ਕਿ ਜਿਹੜਾ ਮੈਂ ਕਿ ਉਹ ਸੀਗਾ ਨਕੋਦਰ ਵਾਲਾ, ਕਹਿੰਦਾ ਵੀ ਐਂ ਕਰਕੇ ਉਹ ਸੋਢੀ ਵੰਸ਼ ਚੋਂ ਮੇਰੇ ਖਿਆਲ 'ਚ ਕਿਹਾ ਸੀ ਗੁਰੂ ਅਮਰਦਾਸ ਪਾਤਸ਼ਾਹ ਨਾਲ ਜਾ ਕੇ ਕੀ ਆ ਜੋੜਦਾ ਸੀ, ਠੀਕ ਹੈ। ਉਹਨੇ ਇਹ ਨਹੀਂ ਆਖਿਆ ਸੀ, ਮੈਂ ਕਹਿੰਦਾ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਕੀ ਆ ਬੇਟੇ ਸੀ ਉਹ ਉਹਨਾਂ ਦੀ ਲਾਈਨ ਨਾਲੋਂ ਹਟ ਕੇ ਧੂਣੇ ਤਪਾਉਂਦੇ ਰਹੇ ਸੀ। ਤੇ ਉਹ ਕਹਿੰਦਾ ਵੀ ਉਹਦੇ ਵਿੱਚੋਂ ਆਉਂਦੇ ਆ ਬਥੇਰੇ ਕੰਜਰ, ਇੱਥੇ ਕੰਜਰ ਕਹਿੰਦੇ ਆ ਜਿਹੜਾ ਉਹ ਬਾਬੇ ਨੂੰ ਪੂਜਦਾ, ਜਿਹੜੇ ਨੂੰ ਮੈਂ ਕਹਿੰਦਾ ਡੇਰੇ ਵਾਲੇ ਜਿਹੜੇ ਨਾਲ ਜੁੜਿਆ ਹੋਇਆ ਸੀ, ਕੋਈ ਉਹਦੇ ਫੈਲੋ ਫੋਲੋਅਰ ਨਹੀਂ, ਨਾ ਉਹਦੇ ਪੈਰੋਕਾਰ ਹੈਗੇ ਆ, ਠੀਕ ਹੈ। ਪਰ ਉਹਦੀ ਉਹ ਸ਼ਬਦਾਵਲੀ ਕੀ ਆ, ਉਸ ਉਸੇ ਗੱਲ ਕਰਨੀ ਉਹਦੀ ਕੀ ਆ ਗੈਰਵਾਜਬ ਸੀ, ਉਹ ਕਰਨੀ ਨਹੀਂ ਬਣਦੀ ਸੀ, ਠੀਕ ਹੈ। ਉਹਦੇ ਵਾਸਤੇ ਉਹਨੇ ਮਾਫੀ ਵੀ ਮੰਗੀ ਹੈ, ਜਿਹੜਾ ਕੁਝ ਵੀ ਕਿਹਾ, ਕਹਿੰਦਾ ਕਿ ਹੁਣ ਵੀ ਮਾਫੀ ਮੰਗੀ, ਪਹਿਲਾਂ ਵੀ ਮਾਫੀ ਮੰਗੀ। ਪਰ ਅੱਜ ਇਹ ਸਵਾਲ ਜਿਹੜੇ ਖੜੇ ਕਰਦੇ ਆ ਨਾ, ਜਿਹੜਾ ਸਭ ਤੋਂ ਵੱਡੇ ਇਹਦੇ ਮੂਹਰੇ ਹੋ ਕੇ ਸਵਾਲ ਖੜੇ ਕਰੀ ਜਾਂਦੇ ਤੇ ਮੂਹਰੇ ਲੱਗੇ ਹੋਏ ਲੋਕ ਨੇ, ਉਹੀ ਲੋਕ ਉਹੀ ਬਾਦਲਾਂ ਦੇ ਪਿਛਲਾ ਨੇ, ਉਹਨਾਂ ਦੇ ਇੱਕ ਨਾ ਆਈਡੀਆਂ ਚੈੱਕ ਕਰਕੇ ਦੇਖ ਲਓ। ਮੈਂ ਦੋ ਤਿੰਨ ਦੀ ਆਈਡੀ ਚੈੱਕ ਕੀਤੀ, ਜਿਹੜੇ ਮੂਹਰਲੇ ਕਤਾਰ ਦੇ ਬੰਦੇ ਬਣੇ ਬੈਠੇ ਅੱਜ ਗੁਰਦਾਸ ਮਾਨ ਵਾਸਤੇ, ਨਿੰਦਣ ਵਾਸਤੇ, ਤੇ ਉਹ ਬੰਦੇ ਕੀ ਆ ਪੂਛ ਕਿਹਦੀ ਫੜੀ ਵੀ ਉਹਨਾਂ ਨੇ ਬਾਦਲਾਂ ਦੀ, ਜਿਨ੍ਹਾਂ ਨੇ ਸਭ ਤੋਂ ਵੱਧ ਮੈਂ ਕਹਿੰਦਾ ਸਰਸੇ ਵਾਲੇ ਸਾਧ ਨੂੰ ਮਾਫ ਕਰਨ ਵਾਲੇ ਉਹ, ਠੀਕ ਹੈ। ਉਸ ਤੋਂ ਬਾਅਦ ਸਵਾਂਗ ਧਰਨ ਦੇ ਉੱਤੇ ਜਿਹੜਾ ਕੀ ਕੇਸ ਚੋਂ ਮਾਫੀ ਦੇਣ ਦੇ ਵਿੱਚ ਉਹਨਾਂ ਦੇ ਹੋਰ ਬਥੇਰੇ ਡੇਰਿਆਂ 'ਚ ਜਾ ਜਾ ਕੇ ਉਹਨਾਂ ਨੂੰ ਪੂਜਣ ਵਾਲੇ ਜਿਹੜੇ ਲੋਕ ਨੇ, ਠੀਕ ਹੈ, ਡੇਰਿਆਂ ਨਾਲ ਸਾਨੂੰ ਜੋੜਨ ਵਾਲੇ ਜਿਹੜੇ ਮੈਂ ਉਧਰ ਨੂੰ ਲਿਜਾਣ ਵਾਲੇ ਆ, ਸਿੱਖ ਪੰਥ ਦਾ ਘਾਣ ਕਰਨ ਵਾਲੇ ਬਾਦਲ ਕੇ ਲਾਣੇ ਦੇ, ਉਹ ਬੰਦੇ ਚਮਚੇ ਨੇ ਜਿਹੜੇ ਬੰਦੇ ਮੂਹਰੇ ਲੱਗੇ ਹੋਏ ਆ ਅੱਜ, ਉਹਨਾਂ ਦੀ ਆਈਡੀਆਂ ਚੈੱਕ ਕਰਕੇ ਦੇਖ ਲਿਓ ਪਿੱਛੇ ਜਾ ਕੇ, ਉਹ ਬੰਦੇ ਸਵਾਲ ਖੜੇ ਕਰ ਰਹੇ ਆ ਇਹਨਾਂ ਚੀਜ਼ਾਂ ਤੇ। ਗਲਤੀ ਹੋਈ ਆ, ਬੜੀਆਂ ਗਲਤੀਆਂ ਹੋ ਜਾਂਦੀਆਂ, ਕੰਮ ਕਰਦਿਆਂ ਤੋਂ ਗਲਤੀਆਂ ਹੁੰਦੀਆਂ ਨੇ, ਪਰ ਮੈਂ ਕਹਿਣਾ ਵੀ ਉਸ ਬੰਦੇ ਦੀ ਕੀਤੀ ਕਰਾਈ ਜਿਹੜੀ ਸਾਰੀ ਖੂਹ 'ਚ ਪਾਈ ਆ, ਤੇ ਉਹੀ ਬੰਦੇ ਉਹਨਾਂ ਦੇ ਨਾਲ ਖੜਦੇ ਆ ਜਿਹੜੇ ਬੰਦੇ ਨੇ ਸਭ ਤੋਂ ਵੱਧ ਪੰਜਾਬੀਅਤ ਦਾ, ਸਾਡੇ ਧਰਮ ਦਾ ਸਭ ਤੋਂ ਵੱਡਾ ਘਾਣ ਕੀਤਾ। ਤੇ ਮੈਂ ਕਹਿਣਾ ਵੀ ਜਿੱਥੇ ਗੁਰਦਾਸ ਮਾਨ ਤੋਂ ਗਲਤੀ ਹੋਈ ਆ, ਠੀਕ ਹੈ ਨਾ, ਨੀਵਾਂ ਹੋ ਕੇ ਹਮੇਸ਼ਾ ਆਪਦੇ ਆਪ ਨੂੰ ਮਾਨ ਨਿਮਾਣਾ ਤੇ ਕਰਦਾ ਰਿਹਾ, ਉਹ ਜਿਹੜਾ ਕੁਝ ਕਹਿੰਦਾ ਰਿਹਾ।
ਇਸ ਕਰਕੇ ਸਾਰਿਆਂ ਨੂੰ ਮੈਂ ਕਹਿਣਾ ਕਿ ਸਾਰੇ ਭਰਾ ਘੱਟ ਤੋਂ ਘੱਟ ਕੀ ਹੈ ਇਹਨਾਂ ਚੀਜ਼ਾਂ ਦੇ ਬਾਰੇ, ਜਿਹੜੇ ਉਹਦੇ ਖਾਸ ਤੌਰ ਤੇ ਨਾ ਫੈਨ ਨੇ, ਮੈਂ ਉਹਨਾਂ ਨੂੰ ਜ਼ਰੂਰ ਗੱਲ ਕਰਦਾ। ਗੁਰਦਾਸ ਮਾਨ ਹੀ ਕਹਿੰਦਾ ਕਹਿੰਦਾ ਜੇ ਮੇਰੇ ਹੱਥ ਫੜਿਆ ਸੱਜਣਾ, ਇਹ ਹੱਥ ਕਦੇ ਨਾ ਛੱਡੀ ਨਾ, ਬੁਰਾ ਵਕਤ ਵੀ ਆ ਜੇ ਮੇਰੇ ਤੇ ਮੈਨੂੰ ਦਿਲ ਆਪਣੇ ਚੋਂ ਕੱਢੀ ਨਾ। ਪਰ ਅੱਜ ਬਾਹਲਿਆਂ ਨੇ ਦਿਲਾਂ ਚੋਂ ਕੱਢਤਾ। ਕੱਢਿਆ ਕਿਉਂ ਆ? ਉਹੀ ਜਿਹੜੇ ਗਾਲਾਂ ਦੇਣ ਵਾਲੇ ਚੰਦ ਕੁ ਬੰਦੇ ਹੈਗੇ ਆ, ਉਹਨਾਂ ਕਰਕੇ ਕੀ ਉਹਨਾਂ ਬੰਦਿਆਂ ਨੇ ਸੋਸ਼ਲ ਮੀਡੀਆ ਤੇ ਆਪਦਾ ਜਿਹੜਾ ਕਬਜ਼ਾ ਬਣਾਇਆ ਹੋਇਆ ਨਾ, ਉਹ ਬੰਦੇ ਹਰ ਬੰਦੇ ਨੂੰ ਗਾਲਾਂ ਦਿੰਦੇ ਆ, ਬੜੀ ਛੇਤੀ ਕੀ ਆ ਗੱਦਾਰ ਦਾ ਟੈਗ ਦੇ ਦਿੰਦੇ ਆ। ਤੇ ਜੋ ਕੁਝ ਗੁਰਦਾਸ ਮਾਨ ਨਾਲ ਕੀ ਆ ਪਿਛਲੇ ਟਾਈਮ ਦੇ ਵਿੱਚ ਕੀ ਆ ਵਾਪਰਦਾ ਰਿਹਾ, ਠੀਕ ਹੈ। ਤੇ ਉਹ ਜਦੋਂ ਕਹਿ ਰਿਹਾ ਕਿ ਮਾਂ ਨੀ ਗਾਲ ਕੱਢੀ ਹੈ, ਜਦੋਂ ਉਹ ਸਵਾਲ ਮੂਹਰੇ ਕਰ ਦਿੰਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਉਹਦੇ ਸਵਾਲ ਉਠਾਉਂਦੇ ਆ, ਉਹ ਕਹਿੰਦੇ ਸਾਨੂੰ ਕੀ ਪਤਾ ਮਾਂ ਦੀ ਗਾਲ ਕੱਢੀ ਆ ਕਿ ਨਹੀਂ ਕੱਢੀ। ਰੌਲਾ ਇਹ ਆ ਵੀ ਉਹ ਬੰਦੇ ਨੇ ਫੇਰ ਵੀ ਮਾਫੀ ਮੰਗ ਲਈ ਆ, ਹੁਣ ਵੀ ਮਾਫੀ ਮੰਗੀ ਆ। ਮੈਂ ਕਹਿਣਾ ਹੁਣ ਤਾਂ ਘੱਟ ਤੋਂ ਘੱਟ ਆਮ ਲੋਕਾਂ ਨੂੰ ਮਾਫ ਕਰ ਦੇਣਾ ਚਾਹੀਦਾ, ਪਰ ਜਿਹੜੇ ਉਹ ਬਕਵਾਸ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਜਵਾਬ ਦੇਣ ਵਾਸਤੇ ਗੁਰਦਾਸ ਮਾਨ ਕੋਲੇ ਸ਼ਾਇਦ ਉਹ ਆਡੀਅੰਸ ਹੈ ਨਹੀਂ ਜਿਹੜੀ ਕੀ ਆ ਅੱਜ ਕੱਲ੍ਹ ਦੇ ਸਿੰਗਰਾਂ ਕੋਲੇ ਹੈਗੀ ਆ। ਮੈਂ ਕਹਿਣਾ ਕੋਈ ਬੋਲ ਕੇ ਦਿਖਾਵੇ, ਜਿਹੜੇ ਅੱਜ ਕੱਲ੍ਹ ਦੇ ਹੈਗੇ ਆ ਨਾ ਸਿੰਗਰ, ਉਹਨਾਂ ਦੇ ਖਿਲਾਫ ਕੋਈ ਬੋਲੇ ਤਾਂ ਮੈਂ ਕਹਿਣਾ ਵੀ ਸੋਸ਼ਲ ਮੀਡੀਆ ਤੇ ਜਿਹੜੀ ਕੀ ਆ ਨਵੀਂ ਜਨਰੇਸ਼ਨ ਹੈਗੀ ਆ, ਉਹੀ ਗਾਲਾਂ ਦੇ ਕੇ ਚੁੱਪ ਕਰਾਉਣਾ ਜਾਣਦੀ ਆ। ਪਰ ਉਹਦੇ ਫੋਲੋਅਰ ਸੋਬਰ ਬੰਦੇ ਨੇ, ਕਿਉਂਕਿ ਉਹਨੇ ਅੱਜ ਤੱਕ ਕੀ ਆ ਸਾਰਾ ਕੁਝ ਸੋਬਰ ਲਿਖਿਆ, ਚੰਗਾ ਲਿਖਿਆ, ਚੰਗਾ ਗਾਇਆ। ਕਿਸੇ ਵੀ ਗੱਲ ਦੇ ਵਿੱਚ ਜਿਹੜੀ ਕੀ ਆ ਕੁਤਾਹੀ ਉਹਨੂੰ ਮੈਂ ਕਿ ਲਾਈ ਜਾ ਰਹੀ ਆ, ਉਹਦਾ ਗਾਣੇ ਦਾ ਪੂਰਾ ਗਾਣਾ ਸੁਣ ਕੇ ਫਿਰ ਉਹਦੀ ਗੱਲ ਦਾ ਮਤਲਬ ਕੱਢ ਕੇ ਦੇਖਿਓ ਕਿ ਉਹ ਕਹਿ ਕੀ ਰਿਹਾ ਤੇ ਉਹਦੀ ਗੱਲ ਦੀ ਸਮਝ ਕੀ ਆ। ਉਹ ਹਰ ਗੱਲ ਨੂੰ ਜਾ ਕੇ ਉਹਦੇ